ਚੱਲ, ਚੱਲ, ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ, ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਹੈ, ਲਾਲ ਰੰਗ ਦਾ ਆਇਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ। ਆਹ ਤਾਂ ਵੱਜਦਾ ਹੀ ਹੈ। ਲਾ।
ਕਿਹੜਾ, ਇਹੀ ਹੈ? ਆਹੀ ਹੈ? ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਧਰ ਨਹੀਂ ਜਾਂਦਾ।
ਮੋੜੇਗਾ, ਮੋੜੇਗਾ। ਮੋੜ ਤੇਰੀ। ਮੋੜਨ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕੰਨੀ।
ਠਹਿਰ ਜਾ ਪਿੱਛੇ।
ਉਹ ਵਿੱਚ ਮਾਰੇਗਾ, ਖੜ ਜਾ।
ਵਿੱਚ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਇਹਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰ ਦੇ ਇਹਨੂੰ ਆਰਾਮ ਨਾਲ।
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ।
ਉਹ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ। ਧਿਆਨ, ਧਿਆਨ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਰੱਖ ਫਾਸਲਾ।
ਇਹ ਇੱਧਰ ਨੂੰ ਮੁੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦਿਆ ਅੱਗੇ। ਪਿੱਛੇ ਰੱਖ।
ਕੋਈ ਨਹੀਂ, ਕੋਈ ਨਹੀਂ।
ਲਾ ਫੋਨ, ਫੋਨ ਲਾ ਲੈ।
ਇਹਦੀ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੀ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ।
ਉਹ ਆਰਾਮ ਨਾਲ, ਆਰਾਮ ਨਾਲ। ਉਹ ਕੱਟ ਮਾਰਦਾ ਉਹ। ਇੱਧਰ ਦਿਖਾ। ਕੱਟ ਮਾਰੂਗਾ।
ਮਾਰਨ ਦੇ ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ। ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ।
ਚੱਲਣ ਦੇ ਉਹਨਾਂ ਕੋਲ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਧਿਆਨ ਸੇ।
ਬ੍ਰੇਕ ਮਾਰੂਗਾ ਤਾਂ ਫੋਨ ਨਾ ਸੁਣ, ਫੋਨ ਨਾ ਸੁਣ, ਫੋਨ ਨਾ ਸੁਣ।
ਫੋਨ ਚੱਕੀ। ਬਾਅਦ ਚ ਕਰੀ ਬਾਈ ਹੁਣ।
ਉਹ ਬਾਅਦ ਚ ਕਰੀ, 10 ਮਿੰਟਾਂ ਬਾਅਦ ਗੱਲ, ਬਾਅਦ ਚ ਕਰੀ, ਬਾਅਦ।
ਬਾਅਦ ਚ ਕਰੀਗਾ। ਹੈਲੋ, ਕੱਟ ਮਾਰੂਗਾ ਦੇਖੀ। ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਇਹ।
ਹੜਾ ਦੇ ਵਿੱਚ।
ਆ ਵਿੱਕੀ, ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ।
ਚੱਲ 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 ਚੱਲ।
ਦੋਨੇ।
ਜਾ ਜਾ ਜਾ। ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ। ਉਹ ਯਾਰ ਹੋਰੇ ਪਾਸੇ ਕੱਟ ਮਾਰਦਾ ਉਹ। ਆਹ ਹੁਣ ਕਿਤੇ ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ।
ਦੇਖੀ ਨਾ, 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 ਨਾ,
ਆਪਣੇ ਵਾਲੀ ਨੂੰ ਯਾਰ। ਨਹੀਂ ਹੈਗੀ। ਆ ਪ੍ਰਦੀਪ ਆ ਰਿਹਾ ਪਿੱਛੇ।
ਨਾ, ਹਾਂ, ਪ੍ਰਦੀਪ।
ਆਪਣੇ ਵਾਲੇ ਨਾ ਇੱਕ ਬੰਦਾ ਜਾਂ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ।
ਗੇਟਵੇ ਤੇ ਚੜਨਾ ਹੀ ਉਹਦੇ ਇੱਕ ਬੰਦੇ। ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ, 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 ਗੈਪ ਪੈ ਜੂਗਾ।
ਨਾ, ਵਿੱਕੀ ਪਲਟਾ ਦੂ ਉਹਨਾਂ ਨੂੰ। ਵਿੱਕੀ ਨਾਲ ਲਗਾ ਦੂ।
ਇਹਨੂੰ ਸਾਨੂੰ ਡੰਗਰ ਇਹਨੂੰ ਨਹੀਂ ਕੋਈ।
ਤੇਰੇ ਤੋਂ ਫਾਂਸੀ ਚੱਲੀ ਫਿਰਦਾ।
ਉਹ ਭੈਣ ਦਾ ਉਹ ਨਾਕੇ ਵਾਲਾ ਬਿਠਾ ਰੱਖਿਆ।
ਕਿਹੜਾ ਨਾਕਾ?
ਰਾਜਾ ਠੇਕੇਦਾਰਾਂ ਵਾਲਾ।
ਅੱਛਾ।
ਹਾਂ।
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ।
ਹੈਲੋ।
ਪਟਿਆਲਾ, ਵਿੱਕੀ, ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ, ਸੋ ਲੱਗੇ ਹੋਏ ਆ।
ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ।
ਔਰ ਸਾਡੇ ਸਤੀਸ਼ ਪ੍ਰਧਾਨ ਜੀ ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ। ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ, ਔਰ ਸਾਈਡਾਂ ਮਾਰ ਰਿਹਾ। ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਤਣਾ ਤੋਂ ਹੈ।
ਇਹਨੇ ਕੁਛ ਨਹੀਂ ਕਰਨਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ। ਔਰ ਜਿਵੇਂ ਵੀ ਇਨਪੁਟ ਹੋਏਗੀ ਮੈਂ ਜ਼ਰੂਰ ਸ਼ੇਅਰ ਕਰਾਂਗਾ।
ਫੜ ਫੜ ਚੋਣ ਫੜ, ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ। ਫੜਨਾ ਉਸ ਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ये एक कसाई तो पकड़ लिया।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਹਸਪਤਾਲ ਲੈ ਕੇ ਜਾਓ ਇਹਨੂੰ।
ਹਾਂਜੀ ਹਾਂ, ਉਹ ਤੋਂ ਬਾਅਦ ਪੁਲਿਸ
ਪਾਉ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਕਿੱਥੇ ਪੁਲਿਸ ਕਿੱਥੇ ਆ? ਹਸਪਤਾਲ ਲੈ ਕੇ ਜਾਓ, ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ।
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤੋਂ ਭਾਈ ਖੜੀ ਆ ਜੀ।